ਹਾਂਜੀ, ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਹੋਲਸੇਲ ਦੀ ਕੱਪੜੇ ਦੁਕਾਨ ਉੱਤੇ, Khalsa cloth House ਭੋਗਪੁਰ ਤੇ। ਦੇਖੋ, ਬਹੁਤ ਸੋਹਣੇ ਸੋਹਣੇ ਸੂਟ ਆਏ ਹੋਏ ਜਿਹੜੇ ਦਿਖਾਣ ਜਾ ਰਹੇ ਹਾਂ। ਇਸ ਵੀਡੀਓ ਦੇ ਵਿੱਚ ਸਾਰੀ ਹੀ ਰੇਂਜ ਕਵਰ ਕੀਤੀ ਹੋਈ ਹੈ, ਸਸਤੀ ਤੋਂ ਲੈ ਕੇ ਵਧੀਆ ਤੱਕ। ਪਹਿਲਾਂ ਤੁਹਾਨੂੰ ਸਸਤੀ ਰੇਂਜ ਤੋਂ ਸ਼ੁਰੂ ਕਰ ਰਹੇ ਹਾਂ ਜੀ। ਵਿਆਹ ਸ਼ਾਦੀਆਂ ਵਿੱਚ ਦੇਣ ਲੈਣ ਕਰਨ ਵਾਸਤੇ ਤੇ ਉੱਦਾਂ ਹੀ ਪਾਉਣ ਵਾਸਤੇ। ਦੇਖੋ, ਡਿਜ਼ਾਈਨ ਬਹੁਤ ਪਿਆਰਾ, ਪਿਓਰ ਦਾ ਡਿਜ਼ਾਈਨ ਹੈ ਜੀ। ਦੋ ਦੋ ਹਜ਼ਾਰ ਰੁਪਏ ਦਾ ਡਿਜ਼ਾਈਨ ਵਿਕਿਆ, ਬਾਈ ਬਾਈ ਪੱਚੀ ਪੱਚੀ ਸੌ ਰੁਪਏ ਸੂਟ ਵਿਕਿਆ ਹੈ ਤੇ ਬਹੁਤ ਸੋਹਣਾ ਡਿਜ਼ਾਈਨ ਹੈ। ਦੁਪੱਟਾ ਖੋਲ੍ਹੋ ਭਾਜੀ ਨਾਲ। ਇਹ ਮਿੱਠੀਆਂ ਰੇਂਜਾਂ ਵਿੱਚ ਲੈ ਕੇ ਆਂਦਾ ਹੈਗਾ ਤੇ ਬਹੁਤ ਹੀ ਸਸਤੀ ਤੇ ਵਾਜਬ ਰੇਂਜ ਵਿੱਚ ਲੈ ਕੇ ਆਂਦਾ। ਕਰੇਪ ਦਾ ਸੂਟ ਹੈ, ਪੰਜ ਮੀਟਰ ਕੱਪੜਾ ਜੀ, ਦੁਪੱਟਾ ਨਾਲ ਜਿਹੜਾ ਹੈਗਾ ਚਨੌਨ ਦਾ ਆ। ਦੁਪੱਟਾ ਵੀ ਖੁੱਲ੍ਹਾ ਡੁੱਲਾ ਤੁਸੀਂ ਦੇਖ ਸਕਦੇ ਹੋ। ਰੇਂਜ ਇਹਦੀ ਸਿਰਫ ਹੈਗੀ ਜੀ ਸਿਰਫ ਔਰ ਸਿਰਫ ਪੰਜ ਸੌ ਪੰਜਾਹ ਰੁਪਏ ਦੀ। ਬਿਲਕੁਲ ਸਹੀ ਸੁਣਿਆ ਜੀ, ਪੰਜ ਸੌ ਪੰਜਾਹ ਰੁਪਏ ਰੇਂਜ ਵਿੱਚ ਆ। ਜਿਹੜੀਆਂ ਸਾਡੀਆਂ ਭੈਣਾਂ ਨੇ ਸੂਟ ਇਹਦੇ ਨਾਲ ਦੇ ਲਏ ਆ, ਉਹਨਾਂ ਨੂੰ ਪਤਾ ਆ ਦੋ ਦੋ ਹਜ਼ਾਰ ਰੁਪਏ ਦਾ ਵੀ ਡਿਜ਼ਾਈਨ ਵਿਕਿਆ ਆ, ਪਰ ਉਹੀ ਡਿਜ਼ਾਈਨ ਅਸੀਂ ਸਾਢੇ ਪੰਜ ਸੌ ਰੁਪਏ ਵਿੱਚ ਤਿਆਰ ਕਰਾ ਦਿੱਤਾ ਜੀ। ਤੇ ਰੰਗ ਵਿੱਚ ਬਹੁਤ ਸੋਹਣੇ ਆ। ਇਹ ਪਹਿਲੇ ਆਓ ਤੇ ਪਹਿਲੇ ਪਾਓ ਵਾਲਾ ਕੰਮ ਹੋਣਾ ਹੈ ਜੀ, ਕਿਉਂਕਿ ਡਿਜ਼ਾਈਨਿੰਗ ਬਹੁਤ ਸ਼ਾਨਦਾਰ ਆ, ਰੇਂਜ ਬਹੁਤ ਮਿੱਠੀ ਆ। ਜਿਹਨੇ ਲੈਣਾ ਹੋਵੇ ਸਕਰੀਨਸ਼ਾਟ ਭੇਜ ਸਕਦਾ ਆ। Shipping all over India available ਹੈ ਜੀ ਸਾਡੇ ਕੋਲ, ਕਿਤੇ ਵੀ ਤੁਸੀਂ ਮੰਗਾ ਸਕਦੇ ਹੋ। ਤਿੰਨ ਰੰਗ ਆ ਜੀ ਇਹਦੇ ਵਿੱਚ, ਤਿੰਨੇ ਰੰਗ ਟੌਪ ਦੇ ਆ। ਇਹ ਵਾਈਨ ਰੰਗ ਹੈ ਜੀ ਤੀਸਰਾ। ਇਹ ਨਾਲ ਦੁਪੱਟਾ ਆ, ਬਹੁਤ ਹੀ ਸ਼ਾਨਦਾਰ ਦੁਪੱਟਾ। ਭਾਜੀ ਜਾਮ ਖੋਲਿਓ। ਲਓ ਜੀ, ਜਾਮ ਕਾਟਨ ਦੇ ਵਿੱਚ ਹੈ ਜੀ, ਬੜਾ ਹੀ ਪਿਆਰਾ ਡਿਜ਼ਾਈਨ, ਪਿੰਕ ਡਾਰਕ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਦੇਖੋ, ਲਿਫਾਫੇ ਹਜੇ ਨਿਕਲ ਰਹੇ ਆ ਸੂਟਾਂ ਦੇ ਵਿੱਚੋਂ। ਨਵੀਆਂ ਤਾਜ਼ੀਆਂ ਵੈਰਾਈਟੀਆਂ ਜੀ, ਬਿਲਕੁਲ ਨਵੀਆਂ ਤਾਜ਼ੀਆਂ ਵੈਰਾਈਟੀਆਂ, ਹਟ ਕੇ ਡਿਜ਼ਾਈਨਿੰਗ, ਬਹੁਤ ਹੀ ਸ਼ਾਨਦਾਰ ਕੱਪੜੇ, ਬੜੇ ਸੋਹਣੇ ਸੋਹਣੇ ਕੱਪੜੇ ਬੇਸ ਲੱਗੇ ਆ ਜੀ। ਪਿਓਰ ਕਾਟਨ ਦਾ ਸੂਟ ਹੈ ਤੇ ਦੁਪੱਟਾ ਵੀ ਨਾਲ ਬਹੁਤ ਪਿਆਰਾ ਆਇਆ ਇਹਦੇ। ਦੁਪੱਟਾ ਖੋਲਿਓ ਜੀ। ਨਾਲੇ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ, ਦਿਲੋਂ thanks ਹੈ ਜਿਹੜਾ ਤੁਸੀਂ ਸਾਡੀ ਵੀਡੀਓ ਉੱਤੇ ਇੰਨਾ ਪਿਆਰ ਦਿੱਤਾ। ਰੱਖੜੀ ਦੀਆਂ ਵੀਡੀਓ ਬਣਾਈਆਂ ਸੀਗੀਆਂ ਤੇ thanks ਹੈ ਜੀ ਸਾਰੇ ਭੈਣ ਭਰਾਵਾਂ ਦਾ। ਬਹੁਤ ਖੁੱਲ੍ਹ ਕੇ ਸ਼ਾਪਿੰਗ ਕੀਤੀ ਸਾਰੇ ਭੈਣ ਭਰਾਵਾਂ ਨੇ, ਦਿਲੋਂ thanks ਹੈ ਜੀ ਸਾਰਿਆਂ ਦਾ thanks ਹੈ। ਜਿਹੜੇ ਸਾਡੇ ਆਨਲਾਈਨ ਵੀ ਜਿਹਨਾਂ ਨੇ ਸ਼ਾਪਿੰਗ ਕੀਤੀ ਜਾਂ ਜਿਹੜੇ ਦੁਕਾਨ ਤੇ ਆਏ, ਦਿਲੋਂ thanks ਹੈ ਜੀ ਉਹਨਾਂ ਦਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ, ਤਾਂ ਕਿ ਹੋਰ ਵੀ ਕਿਸੇ ਦਾ ਭੈਣ ਭਰਾ ਦਾ ਫਾਇਦਾ ਹੋ ਸਕੇ, ਹੋਲਸੇਲ ਰੇਟਾਂ ਦੇ ਵਿੱਚ ਉਹਨਾਂ ਨੂੰ ਮਜਾਜੀ ਮਿਲ ਸਕੇ ਥੋਕ ਮੁੱਲ ਦੇ ਉੱਤੇ। ਲਓ ਜੀ, ਬਹੁਤ ਹੀ ਪਿਆਰਾ ਡਿਜ਼ਾਈਨ, ਪਿਓਰ ਦਾ ਦੁਪੱਟਾ ਨਾਲ ਖੁੱਲ੍ਹਾ ਡੁੱਲਾ ਵੱਡਾ ਸਰਦਾਰੀ ਦੁਪੱਟਾ ਹੈ ਜੀ। ਤੇ ਰੇਂਜ ਇਹਦੀ ਹੈਗੀ ਜੀ ਸਿਰਫ ਸਿਰਫ ਬਾਰਾਂ ਸੌ ਅੱਸੀ ਰੁਪਏ ਜੀ। ਬਾਰਾਂ ਸੌ ਅੱਸੀ ਰੁਪਏ ਰੇਂਜ ਹੈ ਜੀ। ਕਾਟਨ ਦਾ ਸੂਟ ਹੈ, ਜਿਸ ਤਰ੍ਹਾਂ ਮਰਜ਼ੀ ਪਾਓ ਹੰਢਾਓ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਵਾਲੀ। ਲਓ ਜੀ, ਦੂਜਾ ਰੰਗ ਹੈਗਾ ਇਹਦੇ ਵਿੱਚ ਗੋਲਡਨ ਰੰਗ, ਬਹੁਤ ਹੀ ਸੋਹਣਾ ਰੰਗ ਹੈ।
ਬਹੁਤ ਹੀ ਪਿਆਰੀਆਂ ਪਿਆਰੀਆਂ ਕਢਾਈਆਂ ਕੀਤੀਆਂ ਹੋਈਆਂ, ਬੜੇ ਪਿਆਰੇ ਡਿਜ਼ਾਈਨ, ਸੋਹਣੇ ਸੋਹਣੇ ਨਾਲ ਦੁਪੱਟੇ ਆ ਜੀ। ਹਟ ਕੇ ਰੇਂਜਾਂ, ਹਟ ਕੇ ਚੀਜ਼ਾਂ ਆ ਗਈਆਂ ਜੀ Khalsa cloth House ਦੇ ਉੱਤੇ। ਵਿਆਹ ਸ਼ਾਦੀਆਂ ਵਾਸਤੇ ਤੋਹਫੇ ਆ ਗਏ ਜੀ, ਤੋਹਫੇ ਆ ਗਏ ਵਿਆਹ ਸ਼ਾਦੀਆਂ ਵਾਸਤੇ। ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ, ਮੌਕੇ ਲਾਭ ਉਠਾਓ ਜੀ। ਲਓ ਜੀ, ਨੈਕਸਟ ਰੰਗ ਇਹਦੇ ਵਿੱਚ ਹੈਗਾ ਜੀ ਏਅਰ ਫੋਰਸ ਰੰਗ ਹੈ। ਬਿਲਕੁਲ ਨਵੀਆਂ ਤਾਜ਼ੀਆਂ ਵੈਰਾਈਟੀਆਂ ਦੇਣੀਆਂ ਜੀ, ਰੋਜ਼ ਨਵੀਂ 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 ਵੈਰਾਈਟੀ ਆ ਰਹੀ ਆ। ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ, ਨਵੀਂ ਤੋਂ ਨਵੀਂ ਵੈਰਾਈਟੀ ਲਵੋ Khalsa cloth House ਦੇ ਉੱਤੇ। ਪਿਓਰ ਦੇ ਦੁਪੱਟੇ, ਖੁੱਲ੍ਹੇ ਡੁੱਲੇ ਨਾਲ ਦੁਪੱਟੇ ਆ ਜੀ ਇਹਨਾਂ ਸੂਟਾਂ ਦੇ। ਲਓ ਜੀ, ਚੌਥਾ ਰੰਗ ਇਹ 'ਚ ਮਹਿੰਦੀ ਹੈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੁਹਾਡੇ ਇੱਕ ਸ਼ੇਅਰ ਉੱਤੇ ਸਾਡਾ ਬਹੁਤ ਹੌਸਲਾ ਵੱਧਦਾ ਆ। ਲਓ ਜੀ, ਚਾਰ ਰੰਗ ਜੀ, ਚਾਰੇ ਰੰਗ ਬੜੇ ਟੌਪ ਦੇ ਆ। ਤੁਸੀਂ ਕਿਸੇ ਦਾ ਵੀ ਸਕਰੀਨਸ਼ਾਟ ਭੇਜ ਕੇ ਸੂਟ ਮੰਗਾ ਸਕਦੇ ਹੋ। Google Pay, PhonePe available ਹੈ ਸਾਡੇ ਕੋਲ, shipping all over India available ਹੈ, ਕਿਤੇ ਵੀ ਤੁਸੀਂ ਮੰਗਾ ਸਕਦੇ ਹੋ। ਬਾਕੀ ਅਸੀਂ ਇਹੀ ਕਵਾਂਗੇ ਭੈਣ ਭਰਾਵਾਂ ਨੂੰ, ਦੁਕਾਨ ਦੇ ਉੱਤੇ ਤੁਸੀਂ ਵਿਜ਼ਿਟ ਕਰੋ, ਮੌਕੇ ਲਾਭ ਉਠਾਓ। ਇੱਕ ਵਾਰੀ ਉਹ ਚੱਕੇ ਦੂਜਾ, ਹਾਂਜੀ। ਲਓ ਜੀ, ਹੁਣ ਡਿਫਰੈਂਟ ਬੇਸ ਦਿਖਾਉਣ ਲੱਗਾ ਬਿਲਕੁਲ। ਔਰਗੈਂਜ਼ਾ ਉੱਤੇ ਸੂਟ ਹੈ ਜੀ, ਪਿਓਰ ਔਰਗੈਂਜ਼ਾ ਸੂਟ ਹੈ, ਦੁਪੱਟਾ ਨਾਲ ਮਸਲੀਨ ਕਾਟਨ ਦਾ ਹੈ। ਨੈਕ ਉੱਤੇ ਬਹੁਤ ਹੀ ਪਿਆਰਾ ਕੰਮ ਹੋਇਆ, ਬਹੁਤ ਹੀ ਸੋਹਣਾ ਸ਼ਾਨਦਾਰ ਕੰਮ ਹੋਇਆ ਜੀ। ਹਟ ਕੇ ਵੈਰਾਈਟੀਆਂ, ਸ਼ਾਨਦਾਰ ਵੈਰਾਈਟੀਆਂ ਹੈ ਜੀ, ਬਹੁਤ ਪਿਆਰੇ ਸੂਟ, ਦੁਪੱਟਾ ਬਹੁਤ ਸੋਹਣਾ ਹੈ ਜੀ ਨਾਲ ਇਹਦਾ। ਯਾਰ ਖੁੱਲ੍ਹਾ ਡੁੱਲਾ ਦੁਪੱਟਾ ਜੀ, ਕਿਆ ਹੀ ਬਾਤਾਂ ਜੀ। ਮਸਲੀਨ ਦਾ ਦੁਪੱਟਾ ਆ, ਬਹੁਤ ਹੀ ਸੋਹਣਾ ਦੁਪੱਟਾ, ਖੁੱਲ੍ਹਾ ਡੁੱਲਾ ਦੁਪੱਟਾ ਜੀ। ਗਰਲਿਸ਼ ਲੁੱਕ ਸੂਟ ਹੈ, ਰੇਂਜ ਬਹੁਤ ਪਿਆਰੀ ਹੈ, ਬਹੁਤ ਮਿੱਠੀ ਰੇਂਜਾਂ ਦੇ ਵਿੱਚ ਹੈ, ਹਟ ਕੇ ਰੇਂਜਾਂ ਦੇ ਵਿੱਚ। ਰੰਗ ਦਿਖਾਇਆ ਭਾਜੀ ਇਹਦੇ ਵਿੱਚ। ਲਓ ਜੀ, ਥੱਲੇ ਗਾਜਰੀ ਰੰਗ ਸੀਗਾ ਜੀ, ਗ੍ਰੇ ਦੀ ਸ਼ੇਡ ਦੇਖੋ ਹੁਣ ਕਿੰਨੀ ਪਿਆਰੀ ਸ਼ੇਡ ਆ। ਹਟ ਕੇ ਸ਼ੇਡਾਂ, ਹਟ ਕੇ ਵੈਰਾਈਟੀਆਂ ਦੇਣੀਆਂ ਜੀ, ਤੁਹਾਡੇ ਨਾਲ ਵਾਅਦਾ ਆ। ਨਵੇਂ ਤੋਂ ਨਵੀਆਂ ਤਾਜ਼ੀਆਂ ਤਾਜ਼ੀਆਂ ਵੈਰਾਈਟੀਆਂ, ਨਵੇਂ ਨਵੇਂ ਸੂਟ, ਪਿਆਰੇ ਪਿਆਰੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਹੋਏ ਆ ਜੀ। ਲਓ ਜੀ, ਗ੍ਰੇ ਦੀ ਬਿਲਕੁਲ ਨਵੀਂ ਸ਼ੇਡ ਆ, ਹਟ ਕੇ ਸ਼ੇਡ ਆ, ਦੁਪੱਟੇ ਬਹੁਤ ਸ਼ਾਨਦਾਰ ਆ। ਇਹ ਦੇਖੋ ਕਰਾਚੀ ਵਰਕ ਦੁਪੱਟੇ ਉੱਤੇ ਹੋਇਆ ਨਾਲ। ਲਓ ਜੀ, ਸਕਿਨ ਰੰਗ ਆ ਗਿਆ ਜੀ। ਨੈਕਸਟ ਜਿਹੜਾ ਹੈਗਾ ਰੰਗ ਹੈਗਾ ਸਕਿਨ ਹੈ। ਨਵੀਆਂ ਨਵੀਆਂ ਟੋਨਾਂ, ਰੰਗਾਂ ਦਾ ਨਾਂ ਉਹੀ ਰਹਿਣੇ ਆ ਜੀ, ਟਿਊਨ ਚੇਂਜ ਹੋ ਜਾਣੀ ਆ। ਆਹ ਦੇਖੋ, ਹਰੇਕ ਦੀ ਟੋਨ ਵੱਖਰੀ ਆ ਰੰਗ ਦੀ। ਨੈਕਸਟ ਰੰਗ ਖੋਲ ਦਿਓ ਭਾਜੀ।
ਇਹ ਕਿਹੜਾ ਰੰਗ ਭਾਜੀ? ਲਓ ਜੀ, ਮਾਊਸ ਰੰਗ ਨਵਾਂ ਆ ਗਿਆ ਬਿਲਕੁਲ। ਦੇਖੋ, ਹਟ ਕੇ ਸ਼ੇਡ ਆ। ਮਾਊਸ ਦੀ ਕਿੰਨੀ ਪਿਆਰੀ ਸ਼ੇਡ ਆ ਦੇਖੋ। ਮਿਲਣੇ ਕਿੱਥੇ ਜੀ? Khalsa cloth House ਭੋਗਪੁਰ ਤੇ। ਬਹੁਤ ਹੀ ਸ਼ਾਨਦਾਰ ਵੈਰਾਈਟੀਆਂ, ਬਹੁਤ ਸੋਹਣੀਆਂ ਵੈਰਾਈਟੀਆਂ। ਲਓ ਜੀ, ਹੁਣ ਤੁਹਾਨੂੰ ਬਲੈਕ ਸਪੈਸ਼ਲ ਸੂਟ ਦਿਖਾਣੇ ਆ। ਪਿਓਰ ਕਾਟਨ ਦਾ ਸੂਟ ਹੈ ਬਲੈਕ ਸਪੈਸ਼ਲ, ਇੰਨਾ ਕੰਟਰਾਸਟ ਦੁਪੱਟਾ ਹੋਣ ਵਾਲਾ ਜੀ। ਵਾਹ ਜੀ ਵਾਹ, ਇਹ ਦੇਖੋ ਘੇਰੇ ਦਾ ਕੰਮ ਪਿਓਰ ਬਲੈਕ ਦੇ ਵਿੱਚ ਹੈ ਜੀ। ਪਿਓਰ ਬਲੈਕ ਹੈ, ਜ਼ੈਡ ਬਲੈਕ ਹੈ। ਇਹਦੇ ਵਿੱਚ ਸ਼ਾਇਦ ਪੂਰਾ ਪ੍ਰੋਪਰ ਨਾ ਆ ਰਿਹਾ ਹੋਵੇ, ਕਿਉਂਕਿ ਕੈਮਰਾ ਫੋਨ ਦੀ ਆਪਣੀ ਲਿਮਿਟੇਸ਼ਨ ਹੈ ਜੀ। ਬਹੁਤ ਹੀ ਪਿਆਰਾ ਸੂਟ, ਬਹੁਤ ਸੋਹਣਾ ਸੂਟ ਹੈ ਜੀ। ਕੈਰਟ ਕਲਰ ਦੀ ਉੱਪਰ ਕਢਾਈ ਹੋਈ ਹੈ, ਨਾਲ ਦੁਪੱਟੇ ਬੜੇ ਸ਼ਾਨਦਾਰ ਹੈ, ਖੁੱਲੇ ਡੁੱਲੇ ਸਰਦਾਰੀ ਦੁਪੱਟੇ, ਵੱਡੇ ਦੁਪੱਟੇ ਆ ਜੀ। ਦੁਪੱਟਾ ਖੋਲ੍ਹੋ ਭਾਜੀ ਨਾਲ। ਬਿਲਕੁਲ ਨਵੀਆਂ ਤਾਜ਼ੀਆਂ ਵੈਰਾਈਟੀਆਂ ਜੀ, ਨਵੀਆਂ ਤਾਜ਼ੀਆਂ ਵੈਰਾਈਟੀਆਂ, ਬਹੁਤ ਹੀ ਪਿਆਰੇ ਪਿਆਰੇ ਸੂਟ, ਹਟ ਕੇ ਵੈਰਾਈਟੀਆਂ, ਸ਼ਾਨਦਾਰ ਵੈਰਾਈਟੀਆਂ ਜੀ। ਪਿਓਰ ਦੁਪੱਟਾ ਨਾਲ, ਮੈਂ ਕਿਹਾ ਕਿਆ ਹੀ ਬਾਤਾਂ ਜੀ। ਬੜੇ ਹੀ ਸੋਹਣੇ ਸੂਟ ਹੈ, ਰੇਂਜਾਂ ਬਹੁਤ ਮਿੱਠੀਆਂ, ਹਟ ਕੇ ਵੈਰਾਈਟੀਆਂ Khalsa cloth House ਤੇ ਮਿਲਦੀਆਂ ਜੀ। ਰੰਗ ਇਹਦੇ ਵਿੱਚ ਹੈਗੇ ਜੀ ਚਾਰ, ਚਾਰੇ ਰੰਗ ਟੌਪ ਦੇ ਆ ਜੀ। ਥੱਲੇ ਸੀਗਾ ਕੈਰਟ ਰੰਗ। ਲਓ ਜੀ, ਹੁਣ ਆ ਗਿਆ ਔਰੇਂਜ, ਬਹੁਤ ਹੀ ਪਿਆਰਾ ਰੰਗ ਹੈ ਵੀ, ਕੰਟਰਾਸਟ ਦੁਪੱਟੇ ਨਾਲ। ਹਟ ਕੇ ਚੀਜ਼ਾਂ ਮਿਲਣੀਆਂ ਜੀ, ਹਟ ਕੇ ਚੀਜ਼ਾਂ Khalsa cloth House ਦੇ ਉੱਤੇ, ਨਵੀਆਂ ਨਵੀਆਂ ਤਾਜ਼ੀਆਂ ਤਾਜ਼ੀਆਂ ਵੈਰਾਈਟੀਆਂ ਜੀ। ਲਓ ਜੀ, ਨੈਕਸਟ ਹੈਗਾ ਜੀ ਪਿੰਕ ਡਾਰਕ, ਬੜਾ ਹੀ ਪਿਆਰਾ ਸ਼ੇਡ ਹੈ ਵੀ। ਦੁਪੱਟਾ ਖੋਲ੍ਹੋ ਭਾਜੀ ਪਿੰਕ ਦੇ ਨਾਲ, ਇਹਦਾ ਕੰਬੀਨੇਸ਼ਨ ਬਹੁਤ ਪਿਆਰਾ ਆ। ਵਾਹ ਜੀ ਵਾਹ, ਕਿੰਨੇ ਸੋਹਣੇ ਸੋਹਣੇ ਸੂਟ ਆ, ਰੇਂਜਾਂ ਬੜੀਆਂ ਮਿੱਠੀਆਂ ਆ। ਵਿਆਹ ਸ਼ਾਦੀਆਂ ਵਾਸਤੇ, ਪਾਰਟੀਆਂ ਵਾਸਤੇ ਪਾਰਟੀ ਵੇਅਰ ਸੂਟ ਆ ਗਏ ਆ ਜੀ। ਦੇਣ ਲੈਣ ਕਰਨ ਵਾਸਤੇ ਵੀ ਸਾਰੀ ਵੈਰਾਈਟੀ ਹੋਏ ਆਪਣੇ ਕੋਲ ਅਵੇਲੇਬਲ ਹੈ ਜੀ। ਰੇਂਜ ਇਹਦੀ ਹੈਗੀ ਸਿਰਫ ਔਰ ਸਿਰਫ ਬਾਰਾਂ ਅੱਸੀ ਜੀ, ਬਾਰਾਂ ਸੌ ਅੱਸੀ ਰੁਪਈਏ ਰੇਂਜ ਸਿਰਫ। ਫ੍ਰੀ ਦੇ ਭਾਅ ਸੂਟ ਹੈਗੇ ਆ। ਲਓ ਜੀ, ਚੌਥਾ ਰੰਗ ਇਹਦੇ ਵਿੱਚ ਹੈਗਾ ਜੀ ਫਰੋਜ਼ੀ ਰੰਗ ਆ ਗਿਆ, ਬੜਾ ਹੀ ਪਿਆਰਾ ਸ਼ੇਡ ਆ ਦੇਖੋ। ਨੈਕਸਟ ਫੁੱਲ ਫੁੱਲ ਭਾਜੀ ਆਹ ਵਾਲਾ। ਹਾਂਜੀ, ਲਓ ਜੀ, ਪਹਿਲਾਂ ਪ੍ਰਿੰਟਡ ਔਰਗੈਂਜ਼ਾ ਸੀਗਾ ਤੇ ਹੁਣ ਆ ਗਿਆ ਜੀ ਪਲੇਨ ਔਰਗੈਂਜ਼ਾ। ਇਹ ਵਿਸਕੋਸ ਔਰਗੈਂਜ਼ਾ ਹੈ ਜੀ, ਬਹੁਤ ਹੀ ਪਿਆਰਾ ਹਟ ਕੇ ਵੈਰਾਈਟੀ ਹੈ, ਬੜੀ ਪਿਆਰੀ ਸ਼ਾਨਦਾਰ ਵੈਰਾਈਟੀ ਆ। ਮੈਂ ਕਿਹਾ ਜੇਕਰ ਤੁਸੀਂ ਪੀਸ ਤੁਸੀਂ ਲਾਈਵ ਖੁੱਲ੍ਹਾ ਦੇਖ ਲਓ ਤੇ ਤੁਸੀਂ ਕਹਿਣਾ ਲੈਣਾ ਹੀ ਇਹੀ ਆ। ਜਿਹੜੇ ਸਾਡੇ ਭੈਣ ਭਰਾ ਥੋੜ੍ਹੀ ਇਨਵੈਸਟਮੈਂਟ ਦੇ ਵਿੱਚ ਵਧੀਆ ਕੰਮ ਕਰਨਾ ਚਾਹੁੰਦੇ ਆ, ਸਾਡੇ ਨਾਲ ਜੁੜ ਕੇ ਕਰ ਸਕਦੇ ਆ ਜੀ, ਕਿਉਂਕਿ ਤੁਹਾਡੇ ਆਪਣੇ ਇਲਾਕੇ ਦੇ ਵਿੱਚ ਹੈਗੀ ਜੀ ਹੋਲਸੇਲ ਦੀ ਸ਼ਾਪ, ਦੁਕਾਨਦਾਰ ਜਿੱਥੋਂ ਸਮਾਨ ਚੱਕਦੇ ਆ।
ਲਓ ਜੀ, ਦੁਪੱਟਾ ਖੋਲ੍ਹਿਓ ਭਾਜੀ ਨਾਲ। ਔਰਗੈਂਜ਼ਾ ਦਾ ਹੀ ਨਾਲ ਦੁਪੱਟਾ ਆ। ਇਹ 'ਚ ਥੋੜ੍ਹਾ ਜਿਹਾ ਡਲ ਲੱਗ ਰਿਹਾ ਹੋਏਗਾ ਤੁਹਾਨੂੰ, ਉਹਦੀ ਵਜ੍ਹਾ ਇਹ ਹੈ ਵੀ ਇਹ ਟਰਾਂਸਪੇਰੈਂਟ ਕੱਪੜਾ ਹੁੰਦਾ ਆ। ਔਰਗੈਂਜ਼ਾ ਜਿਹੜੀ ਸਾਡੀ ਭੈਣਾਂ ਆ ਯੂਜ਼ ਕਰਦੀਆਂ, ਉਹਨਾਂ ਨੂੰ ਪਤਾ ਆ, ਜਾਂ ਸਾਡੇ ਦੁਕਾਨਦਾਰ ਭਰਾ ਹੈਗੇ ਆ ਜਿਹੜੇ ਵੇਚਦੇ ਆ, ਉਹਨਾਂ ਨੂੰ ਪਤਾ ਆ ਵੀ ਟਰਾਂਸਪੇਰੈਂਟ ਕੱਪੜਾ ਹੁੰਦਾ, ਥੋੜ੍ਹਾ ਪਤਲਾ ਕੱਪੜਾ ਹੁੰਦਾ। ਤੇ ਸੂਟ ਬੜਿਆ ਬਣਿਆ ਹੋਇਆ ਬਹੁਤ ਜੱਚਦਾ ਹੈ, ਬੜੀ ਸ਼ਾਈਨਿੰਗ ਹੁੰਦੀ ਸੂਟ ਦੀ ਇਹਦੀ। ਰੇਂਜ ਹੈਗੀ ਜੀ ਸਿਰਫ ਉਹਦੀ ਸਿਰਫ ਸੋਲਾਂ ਸੌ ਨੱਬੇ ਰੁਪਏ ਜੀ, ਕੋਈ ਪੱਚੀ ਸੌ, ਛੱਬੀ ਸੌ, ਤਿੰਨ ਹਜ਼ਾਰ ਨਹੀਂ ਹੈਗੀ। ਸਿਰਫ ਸੋਲਾਂ ਸੌ ਨੱਬੇ ਰੁਪਏ ਰੇਂਜ ਵਿੱਚ ਸੂਟ ਹੈ ਜੀ। ਮੈਂ ਕਿਹਾ ਹਟ ਕੇ ਵੈਰਾਈਟੀ ਆ, ਬਹੁਤ ਹੀ ਸ਼ਾਨਦਾਰ ਸੂਟ ਆ। ਬੜੀਆਂ ਟੌਪ ਦੀਆਂ ਵੈਰਾਈਟੀਆਂ Khalsa cloth House ਦੇ ਉੱਤੇ ਆ ਗਈਆਂ ਹੋਈਆਂ ਜੀ। ਨੈਕਸਟ ਰੰਗ ਹੈਗਾ ਜੀ ਇਹਦੇ ਵਿੱਚ, ਕਿਹੜਾ ਰੰਗ ਜੀ? ਲਵੈਂਡਰ ਰੰਗ ਜੀ, ਲਵੈਂਡਰ ਸ਼ੇਡ ਜੀ। ਬੜੀਆਂ ਹੀ ਪਿਆਰੀਆਂ ਸ਼ੇਡਾਂ, ਚਾਰ ਰੰਗ ਆ, ਚਾਰੇ ਬੜੇ ਟੌਪ ਦੇ ਆ। ਹਟ ਕੇ ਰੇਂਜਾਂ ਜੀ, ਹਟ ਕੇ ਚੀਜ਼ਾਂ ਤੁਹਾਨੂੰ ਮਿਲਣੀਆਂ ਜੀ Khalsa cloth House ਦੇ ਉੱਤੇ ਜੀ। ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ। ਲਓ ਜੀ, ਇਹ ਰੰਗ ਪ੍ਰੋਪਰ ਆਣਾ ਜੀ, ਜੋ ਤੁਹਾਨੂੰ ਬਾਟਮ ਦਾ ਹੋ ਰਿਹਾ ਦਿਖ ਰਿਹਾ। ਇਹ ਸਿਰਫ ਦਾ ਖੁੱਲ੍ਹਾ ਕੱਪੜਾ ਹੈਗਾ ਤਾਂ ਕਰਕੇ ਥੋੜ੍ਹਾ ਲਾਈਟ ਰੰਗ ਰੰਗ ਲੱਗ ਰਿਹਾ ਆ, ਵੈਸੇ ਰੰਗ ਪ੍ਰੋਪਰ ਹੈ ਜੀ। ਲਓ ਜੀ, ਨੈਕਸਟ ਹੈਗਾ ਜੀ ਘੀਆ ਰੰਗ, ਬਹੁਤ ਹੀ ਪਿਆਰਾ ਰੰਗ ਹੈ। ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ। ਮੈਂ ਕਿਹਾ ਸਾਰੇ ਸੂਟ ਜਿਹੜੇ ਆ ਕੋਈ ਵੀ ਇੱਕ ਦੂਜੇ ਨਾਲ ਮੈਚ ਕਰਦਾ ਨਹੀਂ, ਹਟ ਕੇ ਵੈਰਾਈਟੀਆਂ, ਬਹੁਤ ਹੀ ਸ਼ਾਨਦਾਰ ਸੂਟ, ਬੜੇ ਪਿਆਰੇ ਪਿਆਰੇ ਸੂਟ ਆ ਗਏ ਹੋਏ ਜੀ Khalsa cloth House ਦੇ ਉੱਤੇ। ਜਲਦੀ ਜਲਦੀ ਵਿਜ਼ਿਟ ਕਰ ਲਓ, ਮੌਕੇ ਲਾਭ ਉਠਾ ਲਓ ਜੀ। ਨੈਕਸਟ ਖੋਲ੍ਹਿਓ ਭਾਜੀ ਰੰਗ ਕਿਹੜਾ। ਲਓ ਜੀ, ਪ੍ਰੋਪਰ ਪਿੰਕ ਆ ਗਿਆ ਜੀ। ਇੱਕ ਮਿੰਟ ਭਾਜੀ ਇੱਦਾਂ ਰਹਿਣ ਦਿਓ, ਖੋਲ੍ਹ ਖੋਲ੍ਹਿਓ ਨਾ ਪੂਰਾ। ਆ ਦੇਖੋ, ਇਹ ਰੰਗ ਆ ਜੀ ਪ੍ਰੋਪਰ। ਹੁਣ ਖੋਲ੍ਹਿਓ ਭਾਜੀ, ਦੇਖੋ ਜਦੋਂ ਖੁੱਲ੍ਹੇਗਾ, ਕਿਉਂਕਿ ਟਰਾਂਸਪੇਰੈਂਟ ਕੱਪੜਾ ਆ ਤੇ ਥੋੜ੍ਹਾ ਜਿਹਾ ਸ਼ੇਡ ਵਿੱਚ ਫਰਕ ਪੈ ਜਾਣਾ। ਜਦੋਂ ਇਹ ਥੱਲੇ ਲਾਈਨਿੰਗ ਲੱਗਦੀ, ਬੜਾ ਹੀ ਪਿਆਰਾ ਸੂਟ ਬਣਦਾ ਆ। ਸੂਟ ਹੀ ਇੱਦਾਂ ਲੱਗਦਾ ਜਿੱਦਾਂ ਦਸ ਹਜ਼ਾਰ ਦਾ ਸੂਟ ਪਾਇਆ ਹੁੰਦਾ। ਸਿਰਫ ਸੋਲਾਂ ਸੌ ਨੱਬੇ ਰੁਪਏ ਰੇਂਜ ਸੂਟ ਹੈ ਜੀ, ਸਿਰਫ ਸੋਲਾਂ ਸੌ ਨੱਬੇ ਰੁਪਏ ਦੀ ਰੇਂਜ 'ਚ। ਦੁਪੱਟਾ ਬਹੁਤ ਸੋਹਣਾ ਕੱਢਿਆ ਹੋਇਆ ਨਾਲ, ਇਹ ਦੇਖੋ ਦੁਪੱਟਾ ਵੀ ਨਾਲ ਜਿਹੜਾ ਔਰਗੈਂਜ਼ਾ ਦਾ ਆ। ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ। ਨੈਕਸਟ ਭਾਜੀ ਖੋਲ੍ਹ ਦਿਓ। ਲਓ ਜੀ, ਇਹ ਵੀ ਜਿਹੜਾ ਤੁਹਾਨੂੰ ਸੂਟ ਦਿਖਾਉਣ ਜਾ ਰਿਹਾ ਆ, ਥੋੜ੍ਹੀ ਜਿਹੀ ਬੱਤੀ ਫਲਕਚੁਏਟ ਕਰੇਗੀ ਕਿਉਂਕਿ ਲਾਈਟ ਗਈ ਹੋਈ ਸੀਗੀ, ਜਨਰੇਟਰ ਉੱਤੇ ਸੀਗਾ ਪਹਿਲਾਂ, ਹੁਣ ਲਾਈਟ ਆ ਗਈ ਹੋਈ ਹੈ ਜੀ। ਲਓ ਜੀ, ਮਹਿੰਦੀ ਰੰਗ ਬੜਾ ਹੀ ਪਿਆਰਾ ਸ਼ੇਡ ਆ, ਪਿਓਰ ਕਾਟਨ ਦਾ ਸੂਟ ਆ ਜੀ। ਘੇਰੇ ਦੀ ਕਢਾਈ ਬੜੀ ਸ਼ਾਨਦਾਰ ਹੋਈ ਆ, ਵਾਈਟ ਦੇ ਨਾਲ ਬਲੈਕ ਦਾ ਕੰਮ ਕੰਬੀਨੇਸ਼ਨ ਬੜਾ ਹੀ ਸੋਹਣਾ ਹੋਇਆ ਆ। ਉੱਪਰ ਤੱਕ ਸਾਰਾ ਪੈਨਲ ਕੱਢਿਆ ਹੋਇਆ ਜੀ। ਬਹੁਤ ਹੀ ਪਿਆਰੇ ਸੂਟ, ਬੜੀਆਂ ਸ਼ਾਨਦਾਰ ਵੈਰਾਈਟੀਆਂ। ਦੁਪੱਟਾ ਖੋਲ੍ਹੋ ਭਾਜੀ ਨਾਲ।
ਲਓ ਜੀ, ਹਟ ਕੇ ਵੈਰਾਈਟੀਆਂ ਦੇਣੀਆਂ ਜੀ Khalsa cloth House ਵਾਲਿਆਂ ਨੇ, ਬਿਲਕੁਲ ਹਟ ਕੇ ਵੈਰਾਈਟੀਆਂ ਦੇਣੀਆਂ ਬਾਜ਼ਾਰ ਨਾਲੋਂ, ਕਿਉਂਕਿ ਤੁਹਾਡੇ ਆਪਣੇ ਇਲਾਕੇ ਦੇ ਵਿੱਚ ਹੈਗੀ ਜੀ ਹੋਲਸੇਲ ਦੀ ਸ਼ਾਪ ਕੱਪੜੇ ਦੀ। ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ। ਕਿੰਨੇ ਸੋਹਣੇ ਗੁਲਾਬ ਦੇ ਫੁੱਲ ਕੱਢੇ ਹੋਏ ਆ ਜੀ ਉੱਪਰ। ਡਿਜ਼ਾਈਨ ਗੁਲਾਬ ਵਾਲਾ ਜੀ, ਰੰਗ ਹੈਗਾ ਵਾਈਟ, ਵਾਈਟ ਗੁਲਾਬ। ਵਾਹ ਜੀ ਵਾਹ, ਕਰੋਸ਼ੀਆ ਲੈਸ ਨਾਲ ਲੱਗੀ ਹੋਈ ਹੈ ਜੀ। ਬਿਲਕੁਲ ਹਟ ਕੇ ਚੀਜ਼ਾਂ ਜੀ, ਹਟ ਕੇ ਚੀਜ਼ਾਂ Khalsa cloth House ਦੇ ਉੱਤੇ। ਲਓ ਜੀ, ਨਾਲ ਇਹਦੇ ਰੰਗ ਵੀ ਬਹੁਤ ਪਿਆਰੇ ਆ। ਗਾਜਰੀ ਰੰਗ ਆ ਗਿਆ ਜੀ, ਪ੍ਰੋਪਰ ਗਾਜਰੀ ਰੰਗ ਹੈ, ਬਹੁਤ ਹੀ ਸ਼ਾਨਦਾਰ ਰੰਗ ਦੇਖੋ। ਨੈਕਸਟ ਰੰਗ ਖੋਲੋ ਭਾਜੀ, ਕਿਹੜਾ ਜੀ? ਨੈਕਸਟ ਰੰਗ ਹੈਗਾ ਜੀ ਇਹਦੇ ਵਿੱਚ ਗੋਲਡਨ ਸ਼ੇਡ। ਲਓ ਜੀ, ਬਹੁਤ ਹੀ ਸੋਹਣੇ ਸੋਹਣੇ ਸੂਟ ਆ ਗਏ ਜੀ, ਬਹੁਤ ਸੋਹਣੇ ਸੋਹਣੇ ਸੂਟ, ਬਹੁਤ ਹੀ ਮਿੱਠੀਆਂ ਰੇਂਜਾਂ ਦੇ ਵਿੱਚ। ਨੈਕਸਟ ਖੋਲ ਦਿਓ ਭਾਜੀ। ਲਓ ਜੀ, ਏਅਰ ਫੋਰਸ ਰੰਗ ਹੈ, ਬੜਾ ਹੀ ਸ਼ਾਨਦਾਰ ਰੰਗ ਆ ਦੇਖੋ। ਹਰੇਕ ਏਜ ਦਾ ਬੰਦਾ ਪਾ ਸਕਦਾ ਇਹਨੂੰ, ਹਰੇਕ ਏਜ ਦਾ ਬੰਦਾ ਪਾ ਸਕਦਾ ਜੀ ਇਸ ਰੰਗ ਨੂੰ। ਦੁਪੱਟਾ ਖੋਲ ਦਿਓ ਭਾਜੀ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡੇ ਲਾਈਕ ਤੇ ਸ਼ੇਅਰ ਵੀ ਸਾਡਾ ਹੌਸਲਾ ਹੈ ਜੀ, ਤੁਹਾਡੀ ਹੈਲਪ ਵੀ ਹੈ ਸਾਨੂੰ। ਲਓ ਜੀ, ਐਡਰੈਸ ਹੈਗਾ ਜੀ Khalsa Cloth House, railway road, Bhogpur, district Jalandhar. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।